ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਕਰਮੂ ਵਾਲਾ ਪਹੁੰਚੇ ਆ। ਇਹ ਪਿੰਡ ਮਾਝੇ ਦਾ ਪਿੰਡ ਆ, ਠੀਕ ਆ ਜੀ। ਤੇ ਇੱਧਰ ਚੋਹਲਾ ਸਾਹਿਬ, ਰਤੋਕੇ, ਘੜਕਾ, ਧੁੰਨ ਨਾਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਹ ਪਿੰਡ ਆ ਕਰਮੂ ਵਾਲਾ। ਇੱਧਰ ਬਿਆਸ ਦਰਿਆ ਦਾ ਬਿਲਕੁਲ ਕੰਢਾ ਵੀ ਨਜ਼ਦੀਕ ਆ। ਤੇ ਸਰਦਾਰ ਲਖਵੀਰ ਸਿੰਘ ਉਹਨਾਂ ਦੇ ਅੱਜ ਘਰ ਆਏ ਆ ਦੋਸਤੋ। ਫੌਜੀ ਸਾਹਿਬ ਹੁਣੀ ਆ, ਵਪਾਰੀ ਆ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਤੇ ਅੱਜ ਵੀਡੀਓ ਕਵਰ ਕੀਤੀ ਆ, ਛੇ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਇਸ ਵੀਡੀਓ ਦੇ ਵਿੱਚ। ਤਿੰਨ ਵਹਿੜਾਂ ਦਿਖਾਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਤੋਕੜ ਅੱਗੇ ਬਣੀਆਂ ਸੌਰੀਆਂ ਵੀ ਆ ਕੁਝ ਕੁਝ ਸਮੇਂ ਦੀਆਂ, ਇੱਕ ਬਗੈਰ ਬੱਚਿਓਂ, ਠੀਕ ਆ ਜੀ, ਵਹਿੜ ਕੋਈ ਡੇਢ ਕੁ ਮਹੀਨੇ ਦੀ, ਕੋਈ ਨੌਂ ਕਿਲੋ ਦੁੱਧ ਉਹਦੇ ਥੱਲੇ ਵੀ ਹਾਜ਼ਰ ਆ। ਤੇ ਇੱਧਰ ਜਿਹੜੀਆਂ ਝੋਟੀਆਂ ਮੱਝਾਂ ਤੁਸੀਂ ਦੇਖ ਰਹੇ ਜੇ, ਦੋ ਗੱਭਣ ਆ, ਇੱਕ ਤਿਆਰੀ ਤੇ ਆ ਤੇ ਇੱਕ ਪੰਦਰਾਂ ਕੁ ਦਿਨ ਦੀ ਹਜੇ ਕੱਚੀ ਆ ਤੇ ਇੱਕ ਸੂਈ ਸਵਾਈ ਆ। ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ, ਕਾਇਮ ਸਿਹਤਾਂ?
ਐਂ ਕਿਰਪਾ ਰੱਬ ਦੀ, ਚੜ੍ਹਦੀ ਕਲਾ ਜੀ।
ਸ਼ੁਕਰ। ਤੇ ਭਾਜੀ, ਅੱਜ ਛੇ ਐਨੀਮਲ ਨੇ ਆਪਣੇ ਕੋਲ ਵਿਕਾਊ।
ਹਾਂਜੀ, ਛੇ ਸੰਧੂ ਸਾਹਿਬ।
ਠੀਕ ਆ ਜੀ। ਤੇ ਮੋਟੇ ਤੌਰ ਤੇ ਆਪਾਂ ਦੱਸੀਏ, ਇਹ ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਮੱਝ ਤਾਜੀ ਸੂਈ ਆ।
ਇਹ ਤਾਜੀ ਸੂਈ ਜੀ, ਇਹ ਥੱਲੇ ਆਪਣਾ ਦੁੱਧ ਦਸ ਕਿਲੋ ਆ, ਆਪਾਂ ਨੌ ਕਰਕੇ ਦੇਵਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ ਜੀ।
ਹਾਂਜੀ, ਨੌ ਕਿਲੋ ਪੱਕਾ, ਕਿਲੋ ਦੁੱਧ ਉਹ ਲੀਟਰਾਂ ਵਾਲਾ ਨਹੀਂ ਆਪਣਾ, ਪਹਿਲੀ ਵੀਡੀਓ ਆ।
ਨੌਂ ਕਿਲੋ ਇਹ ਦੋਸਤੋ ਕਰਕੇ ਅੱਜ। ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਕੱਟਾ ਜੀ।
ਤੇ ਮਗਰ ਇਹਦੇ ਕੱਟਾ ਆ ਗਿਆ ਹਨਾ ਜੀ। ਮੁੱਲ ਬਹੁਤ ਜ਼ਿਆਦਾ ਜਾਇਜ਼ ਆ ਮੇਰੇ ਵੀਰੋ, ਸੰਪਰਕ ਕਰ ਲਿਓ ਜੇ। ਚੀਜ਼ਾਂ ਤੁਹਾਨੂੰ ਦਿਖਾਈ ਚੱਲਦੇ ਆ, ਰੇਟ ਖਾਸ ਤੌਰ ਤੇ ਪੁੱਛ ਗਿੱਛ ਕਰ ਲਿਓ। ਇਹ ਮੱਝ ਸੂਈ ਹੈ, ਨੌਂ ਕਿਲੋ ਦੁੱਧ, ਤੀਜਾ ਸੂਆ।
ਹਾਂਜੀ,
ਇੱਧਰ ਇੱਕ ਤੁਹਾਨੂੰ ਝੋਟੀ ਦਿਖਾਉਣੇ ਆ, ਇਹ ਫੌਜੀ ਸਾਹਿਬ ਨੇ ਘਰੋਂ ਸੇਲ ਕਰਦੇ ਆ।
ਇਹ ਸੰਧੂ ਸਾਹਿਬ ਘਰ ਦੀ ਝੋਟੀ ਆਪਣੀ, ਬਹੁਤ ਪਿਆਰੀ ਝੋਟੀ ਆ, ਭਾਵੇਂ ਕੋਈ ਤੇ ਉੱਤੇ ਲੰਮੇ ਪਈ ਜਾਵੇ ਵੇਖੋ
ਹਾਂ ਆ ਬਿਲਕੁਲ ਬਿਲਕੁਲ, ਵੀ ਠੰਡੀ ਮਿੱਠੀ ਆ, ਵੀ ਘਰ ਦੀ ਜੰਮੀ ਪਲੀ ਝੋਟੀ ਜਿਹੜੀ ਆ ਘਰੋਂ ਹੀ ਸੇਲ ਕਰਦੇ ਨੇ, ਠੀਕ ਆ ਜੀ।
ਤੇ ਫੇਰ ਠੰਡੀ ਮਿੱਠੀ ਇਸ ਤਰ੍ਹਾਂ ਵੇਖੋ। ਹਾਂਜੀ, ਇਹ ਇਸ ਤਰ੍ਹਾਂ ਵੀ ਪੰਦਰਾਂ ਤੋਂ ਵੀਹ ਦਿਨ ਲੈਂਦੀ ਆ, ਬਹੁਤ ਜ਼ਿਆਦੀ ਠੰਡੀ ਮਿੱਠੀ ਝੋਟੀ ਆਪਣੀ ਘਰ ਦੀ।
ਹਾਂ ਠੀਕ ਆ ਜੀ। ਵੀ ਪੂਰੀ ਠੰਡੀ ਮਿੱਠੀ ਆ, ਮੂੰਹ ਮਾ ਫੜਾਉਂਦੀ, ਕੱਚੀ ਪੋਲੀ ਆ ਮੂੰਹ।
ਹਾਂਜੀ, ਪਹਿਲੇ ਸੂਏ ਆਪਾਂ ਲਈ ਜੀ, ਹੁਣ ਦੂਜਾ ਸੂਏ ਤਿਆਰ ਹੈ ਸੂਣ।
ਠੀਕ ਆ ਜੀ।
ਹਾਂਜੀ,
ਆ ਆ ਆ ਵੀ ਜਿਹੜੀ ਮੱਝ ਤਿਆਰੀ ਤੇ ਆ ਨਾ ਜੀ।
ਇਹ ਸੰਧੂ ਸਾਹਿਬ ਬਿਲਕੁਲ ਤਿਆਰੀ ਆ, ਇਹ ਹੋ ਸਕਦਾ ਦੋ ਦਿਨ ਲੈ ਜੇ, ਮਤਲਬ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਸੂ ਪੈਣੀ ਹੈ।
ਹਾਂ ਠੀਕ ਆ ਜੀ, ਠੀਕ ਆ ਜੀ। ਲਓ ਵੀ ਇਹ ਕਰਮਾਂ ਵਾਲੀ ਪੂਰੀ ਤਿਆਰੀ ਤੇ ਆਈ ਖੜੀ ਆ।
ਤੇ ਹਾਂਜੀ, ਬਹੁਤ ਵੱਡੀ ਝੋਟੀ ਆ, ਪਿੱਠ ਫੁੱਟ ਦੀ,
ਬਾਕੀ ਲੇਵੇ ਆਰਡਰ ਦੀ ਆ ਕੁਆਲਿਟੀ ਥੋੜਾ ਹਿਲਾ ਕੇ ਤੁਹਾਨੂੰ ਦਿਖਾ ਦਿੰਨੇ ਆ। ਵੇਖੋ ਤੁਸੀਂ, ਪੰਡਾਂ ਪਾਈ ਫਿਰਦੀ ਆ ਕਰਮਾਂ ਵਾਲੀ, ਠੀਕ ਆ ਜੀ। ਸਿੰਗਲ ਹੱਡੀ ਆ, ਪਿੱਠ ਪੁੜੇ ਵਾਲੀ ਆ, ਬਾਕੀ ਵਜਨ ਲੋਡ ਬਹੁਤ ਜ਼ਿਆਦਾ।
ਵਜਨ ਲੋਡ ਵਾ, ਵਜਨ ਲੋਡ ਬਹੁਤ।
ਤੀਜਾ ਸੂਆ ਸੂੰਦੀ ਆ, ਬਹੁਤ ਪਿਆਰੀ ਚੰਗੀ ਮੱਝ ਆ। ਮੇਰਾ ਭਰਾ ਕਰ ਲਿਓ ਸੰਪਰਕ। ਰੇਟ ਖਾਸ ਤੌਰ ਤੇ ਤੁਸੀਂ ਸੰਪਰਕ ਨੰਬਰ ਜਿਹੜੇ ਸਕਰੀਨ ਦੇ ਉੱਪਰ ਚੱਲ ਰਹੇ ਉਹਨਾਂ ਤੇ ਗੱਲਬਾਤ ਕਰਕੇ ਰੇਟ ਪੁੱਛ ਸਕਦੇ ਜੀ। ਇਧਰਲੇ ਪਾਸੇ ਤੁਹਾਨੂੰ ਤਿੰਨ ਵਹਿੜਾਂ ਮੋਟੇ ਤੌਰ ਤੇ ਦਿਖਾ ਦਿੰਨੇ ਆ। ਕਿਸੇ ਭਰਾ ਨੇ ਬਿਲਕੁਲ ਚਾਹ ਪਾਣੀ ਦਾ ਡੰਗ ਸਾਰਨਾ, ਥੋੜੇ ਪੈਸੇ ਖਰਚ ਕਰਨੇ ਆ ਤੇ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਤੇ ਤਿੰਨ ਵਹਿੜਾਂ ਵਿਕਾਊ ਆ। ਆ ਵੀ ਜਿਹੜੀ ਵਹਿੜ, ਇਹਦੇ ਥੱਲੇ ਵੀ ਅੱਠ ਕਿਲੋ ਦੁੱਧ ਆ ਜੀ।
ਤੇ ਸੰਧੂ ਸਾਹਿਬ ਬਿਲਕੁਲ ਠੰਡੀ ਵੈੜ ਆ, ਭਾਵੇਂ ਕੋਈ ਜਵਾਬ ਚੋਲੇ, ਬਿਲਕੁਲ ਪੋਲੀ, ਕੋਈ ਵੰਗਾ ਨਹੀਂ ਪਾਉਣਾ, ਕੋਈ ਭਾੜਾ ਨਹੀਂ ਪਾਉਣਾ, ਇਸ ਤਰ੍ਹਾਂ ਬਹਿ ਜਾਣਾ ਥੱਲੇ।
ਹਾਂ ਠੀਕ ਆ ਜੀ। ਵੀ ਅੱਠ ਕਿਲੋ ਦੁੱਧ ਹਨਾ ਜੀ, ਇਹਦੇ ਥੱਲੇ ਅੱਠ ਕਿਲੋ ਦੁੱਧ ਆ।
ਅੱਠ ਕਿਲੋ ਦੁੱਧ ਪੱਕਾ ਜੀ। ਹਾਂਜੀ,
ਇੱਕ ਆ ਡੇਢ ਕੁ ਮਹੀਨੇ ਦੀ ਸੂਈ, ਇਹਦੇ ਥੱਲੇ ਨੌਂ ਕਿਲੋ ਆ।
ਇਹ ਥੱਲੇ ਨੌ ਕਿਲੋ, ਇਹ ਵੀ ਠੰਡੀ ਬਹੁਤ ਜੀ, ਇਸ ਤਰ੍ਹਾਂ ਧਾਰਾਂ ਮਾਰੇ ਕੋਹ ਜੋ ਮਰਜ਼ੀ ਕਰੀ, ਉਹ ਵੀ ਬਹੁਤ ਠੰਡੀ।
ਠੀਕ ਆ ਜੀ। ਲਓ ਵੀ ਇਹ ਵੀ ਜਿਹੜੀ ਦੋਸਤੋ ਨੌਂ ਕਿਲੋ ਦੁੱਧ ਆ ਤੇ ਹੁਣ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਆ, ਮਾਰਨਿੰਗ ਸਵੇਰ ਛੇ ਸੱਤ ਵਜੇ ਚਵਾਈ ਕੀਤੀ ਆ ਚਵਾਈ, ਠੀਕ ਆ ਜੀ।
ਹਾਂਜੀ ਹਾਂਜੀ, ਸੁਬਾਹ ਆਪਾਂ ਛੇ ਤੇ ਚਵਾਈ ਕੀਤੀ ਜੀ, ਇਹ ਨਹੀਂ ਵੀ ਏਕੜ ਲਵਾ ਕੇ ਡੱਕੀਆਂ, ਉਹ ਗੱਲ ਨਹੀਂ ਹੈਗੀ ਆਪਣੇ ਤੋਂ।
ਠੀਕ ਆ ਜੀ। ਤੇ ਇੱਧਰ ਫੌਜੀ ਸਾਹਿਬ ਜਿਹੜੀ ਆਪਣੇ ਕੋਲ ਹਾਂ ਜਿਹੜੀ ਸਾਹੀਵਾਲ ਆ ਗਈ ਕ੍ਰੋਸ।
ਇਹ ਸਾਹੀਵਾਲ ਹੈ ਜੀ, ਇਹਦੇ ਥੱਲੇ ਵੀ ਅੱਠ ਲੀਟਰ ਦੁੱਧ ਆ।
ਹਾਂਜੀ
ਇਹਦਾ ਜਿਹੜਾ ਬਹਿਣੀ ਵਾਲਾ ਬੰਨਾ ਉਹ ਦੋਵੇਂ ਥਣ ਥੋੜੇ ਜਿਹੇ ਘੱਟ ਆ।
ਠੀਕ ਆ ਜੀ, ਠੀਕ ਆ।
ਹਾਂਜੀ, ਜਿੱਤਣ ਹਾਂਜੀ ਚੱਲਦੇ ਪੂਰੇ ਆ ਜੀ ਤੇ ਪਰ।
ਵੀ ਅੱਧੋ ਅੱਧੇ ਅੱਧੇ ਚੱਲਦੇ ਆ, ਅੱਧੇ ਘੱਟ ਨੇ ਜੀ। ਹਾਂ।